ਕੀ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਐਰ ਕਰਨੀ ਆ ਰੁੱਖ ਰੁੱਖ ਲਾਉਣ ਦੀ ਖਾਤਰ ਜਿੰਨੀ ਤੁਸੀਂ ਰੁੱਖ ਪੱਟੋਗੇ ਉਹਨਾਂ ਨਾਲ ਬਰਾਬਰ ਜਿੰਨੀ ਕੁਐਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨਜੀਟੀ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰ ਲੋ 3 3 4 4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਗ ਕੇ ਪੱਟ ਕੇ ਦੂਜੇ ਥਾਂ ਲਾ ਸਕਾਂ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਹੈ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਥੋਂ ਖੋਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਲ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਇਕ ਤੁਹਾਨੂੰ ਸਾਰਾ ਇਹ ਮੰਜ਼ਰ ਦਿਖਾਇਆ ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ ਤੁਸੀਂ ਵੀ ਕਰੇ ਲੰਗੇ ਹੋਗੇ ਸੜਕ ਦੇ ਉੱਤੋਂ ਦੀ ਤਾਂ ਦਰਵਾਜ਼ਾ ਬਣਿਆ ਵਸ ਤਾ ਸਾਰੀ ਸੜਕ ਤੇ ਧੁਰ ਤੋਂ ਉੱਤਰ ਈ ਮੀਲ ਦੀ ਬਾਤ ਹੋਣੀ ਆ ਪਟਿਆਲਾ ਤੋਂ ਸਰਹੰਦ ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ ਪੁਰਾਣੇ ਜਿਹੜੇ 50 50 ਸਾਲ ਦੇ ਪੁਰਾਣੇ ਰੁੱਖ ਇੱਥੇ ਖੜੇ ਆ ਘਟੋ ਘਟ 26000 ਦੇ ਕਰੀਬ ਜਿਹੜੇ ਰੁੱਖ ਨੇ ਇਹ ਪੱਟੇ ਜਾ ਰਹੇ ਆ ਕੱਟੇ ਜਾ ਰਹੇ ਪਰ ਇਹ ਸੜਕ ਕਿੰਨੀ ਚੌੜੀ ਕਰਨੀ ਹੈ ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ ਕੁਝ ਕਾਨੂੰਨ ਹੁੰਦੇ ਨੇ ਉਸ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ ਕੁਝ ਗਾਈਡਲਾਈਨਾਂ ਹੁੰਦੀਆਂ ਨੇ ਹਦਾਇਤਾਂ ਹੁੰਦੀਆਂ ਨੇ ਚਾਹੇ ਪੀਡਬਲਯੂਡੀ ਸੜਕ ਬਣਾ ਰਿਹਾ ਹੈ ਚਾਹੇ ਕੋਈ ਮੰਡੀ ਬੋਰਡ ਬਣਾ ਰਿਹਾ ਹੈ ਚਾਹੇ ਐਨਐਚਆਈ ਬਣਾ ਰਿਹਾ ਹੈ ਉਹਦੇ ਲਈ ਆ ਮੇਰੇ ਨਾਲ ਖੜੇ ਨੇ ਕਪਲ अरोड़ा ਜੀ ਡਾਕਟਰ ਬਹਿਨ ਜੀ ਲੂੰਬਾ ਜੀ ਹਰਿੰਦਰ ਜੀ ਇਹ ਸਾਰੇ ਖੜੇ ਆ ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਐ ਪੀਏਸੀ ਉਹਦੇ ਵੱਲੋਂ ਐਨਜੀਟੀ ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ ਐਨਜੀਟੀ ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ ਬਾ ਐਨ ਜੀਟੀ ਨੇ ਸਰਕਾਰ ਨੂੰ ਨੋਟਸ ਕੀਤਾ ਆਰਡਰ ਕਰਕੇ ਨੋਟਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ ਪਹਿਲੀ ਗੱਲ ਦਾ ਇੱਕ ਪਾਸੋਂ ਪੱਟ ਲੈਣ ਇੱਕ ਪਾਸਾ ਬਾਜੇ ਵੀ ਤੁਸੀਂ ਜ਼ਮੀਨ ਕੁਐਰ ਕਰਨੀ ਆ ਰੁੱਖ ਰੁੱਖ ਲਾਉਣ ਦੀ ਖਾਤਰ ਜਿੰਨੀ ਤੁਸੀਂ ਰੁੱਖ ਪੱਟੋਗੇ ਉਹਨਾਂ ਨਾਲ ਬਰਾਬਰ ਜਿੰਨੇ ਕੁਐਰ ਕਰਕੇ ਉਹਦੇ ਚ ਰੁੱਖ ਲਾਏ ਜਾਣ ਇੱਕ ਤਾਂ ਇਹ ਐਨ ਜੀਟੀ ਨੇ ਨੋਟਸ ਕੀਤਾ ਪੰਜਾਬ ਸਰਕਾਰ ਨੂੰ ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ ਮੰਨ ਲਓ 3 3 4 4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ ਜਿਨ੍ਹਾਂ ਨੂੰ ਆਪਾਂ ਖੋਗ ਕੇ ਪੱਟ ਕੇ ਦੂਜੇ ਥਾਂ ਲਾ ਸਕਾਂ ਟ੍ਰਾਂਸਪੋਰਟ ਕਰ ਸਕਦੇ ਆ ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਤੁਸੀਂ ਉਹ ਵੱਢਣੇ ਨਹੀਂ ਕੱਟਣੇ ਨਹੀਂ ਉਹ ਤੁਸੀਂ ਉਹਨਾਂ ਨੂੰ ਉਸ ਤੋਂ ਖੋਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵਧਣਾ ਪਟਾਉਣਾ ਸ਼ੁਰੂ ਕਰਤਾ ਤੋ ਅਗਲੀ ਜਿਹੜੀ ਗੱਲਬਾਤ ਆ ਮੈਂ ਕਪਲ ਰੂੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ ਪਿਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਦਰਖਤ ਵੱਢਣ ਦੀ ਜਿਹੜੀ ਗਿਣਤੀ ਦਿਖਾਈ ਹੈ ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਦਰਖਤ ਵੱਡੇ ਹੋਏ ਸੀਗੇ ਤੇ ਪਲੱਸ 20000 ਛੋਟੇ ਦਰਖਤ ਵੀ ਝਾੜਿਆ ਇਹਨਾਂ ਨੂੰ ਇਹਨਾਂ ਨੇ ਵੱਢਣ ਦੇ ਹੁਕਮ ਜਾਰੀ ਕਰ ਦਿੱਤੇ ਕਿ ਜੇ ਅਸੀਂ ਸਰਹੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ ਜਿਹੜੇ ਸਾਡੇ ਕੋਡ ਕਹਿੰਦੇ ਨੇ ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ ਉਹ ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਹੈ ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੌੜੀ ਕਰਨ ਦੇ ਨਾਲ-ਨਾਲ ਜੇ ਉਹ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ ਉਹਦੇ ਲਈ ਕੁਝ ਕਾਨੂੰਨ ਬਣੇ ਹੋਏ ਨੇ ਜਿਹੜੇ ਇਹਨਾਂ ਨੂੰ ਫਾਲੋ ਕਰਨੇ ਬਹੁਤ ਜ਼ਰੂਰੀ ਨੇ ਪਰ ਇਹਨਾਂ ਨੇ ਸੜਕ ਐਂਡ ਟੂ ਐਂਡ ਮਤਲਬ ਆਸੇ-ਪਾਸੇ ਕੋਈ ਜਗ੍ਹਾ ਨਹੀਂ ਬਚਣੀ ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ ਪਰ ਜਿਹੜੀ ਆਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਉਹ ਨੁਕਸਾਨ ਹੋਣਾ ਹੈ ਇੱਥੇ ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ, ਦਰਖਤ ਲਗਾਏ ਜਾ ਸਕਣ। ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ-ਅੰਦਰ ਜਿੰਨੇ ਵੀ ਦਰਖਤ ਵਧੇ ਜਾਂਦੇ ਨੇ, ਉਹਦੇ ਲਈ ਜਿਹੜੀ ਫੋਰੈਸਟੇਸ਼ਨ ਕਰਨੀ ਹੈ ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ-ਅੰਦਰ ਕਰਨੀ ਹੈ ਜਿੱਥੇ ਵੀ ਵਧੇ ਜਾਂਦੇ ਆ। ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ। ਯਾਨੀ ਕਿ ਜਿੱਥੇ ਫਤਿਹਗੜ੍ਹ ਸਾਹਿਬ, ਜਿੱਥੇ ਕੀ ਜੰਗਲਾਂ ਦੀ ਜਗ੍ਹਾ ਸਿਰਫ 0.33% ਹੈ ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ ਸਾਰੇ ਪੰਜਾਬ ਤੋਂ ਹਾਂਜੀ ਸਾਰੇ ਪੰਜਾਬ ਉੱਥੇ ਹੋਰ ਘਟ ਜਾਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਅਸੀਂ ਲਾਵਾਂਗੇ ਜੰਗਲਾਂ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਇਹ ਟਾਈਮ ਦਿੱਤਾ ਜਵਾਬ ਦੇਣ ਦਾ ਜੇ 3 ਮਹੀਨੇ ਦਾ ਜਾਂ 2 ਮਹੀਨੇ ਦਾ ਟਾਈਮ ਮਿਲਿਆ ਹੈ ਉਨੀ ਦੇ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ ਤੁਸੀਂ ਬੋਲਿਓ ਹਾਂਜੀ ਸਸੀ ਗਾਲ ਜੀ ਜਦੋਂ ਦੀ ਇਹ ਸਰਕਾਰ ਆਈ ਆ ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ ਨਾ ਅਸੀਂ ਜਾਈਏ ਰਿਸ਼ਤੇਦਾਰੀ ਨਾ ਜਾਈਏ ਕਿਤੇ ਵਿਆਹ ਭੋਗ ਉਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਉਦਣ ਦਾ ਘੁੰਮਣਾ ਉਦਣ ਦਾ ਸ਼ੁਰੂ ਆ ਰਾਖੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ ਚਾਹੇ ਡੈਮਾ ਦਾ ਪਾਣੀ ਆ ਚਾਹੇ ਸਤਲੋਜ ਦਾ ਪਾਣੀ ਆ ਚਾਹੇ ਦਰਿਆ ਚਾਹੇ ਸੂਏ ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸੜੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ ਚਾਹੇ ਉਹ ਫਾਰਮ ਫਾਰਮੇਸੀ ਵਾਲੀ ਇੰਡਸਟਰੀ ਹੈ ਚਾਹੇ ਕਲੋਨਾਈਜ਼ਰ ਹੈ ਚਾਹੇ ਵੱਡੇ ਵੱਡੇ ਠੇਕੇਦਾਰ ਹੈ ਵੀ ਸਾਡੇ ਕੋਲ ਆਜੋ ਹਿਸਾ ਪੱਤੀ ਬੰਨ ਲੈਨੇ ਆ ਜੋ ਮਰਜ਼ੀ ਕਰੋ ਆ ਵੀ ਜਿਹੜੀ ਸੜਕ ਆ ਉਸੇ ਦਾ ਹੀ ਹਿੱਸਾ ਆ ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਂ ਦਰਖਤਾਂ ਤੇ ਨਿਗਾ ਪੈ ਗਈ ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ ਜਿਵੇਂ ਦਰਿਆ ਤੇ ਪਾਣੀ ਦੇ ਅੱਖ ਕਰਦੇ ਆ ਇਹ ਸਾਰੇ ਦਰਖਤ ਜਿਵੇਂ আরাਵਲੀ ਚੱਕਿਆ ਗਿਆ ਸੀ ਨਾ ਜਦੋਂ ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ ਉਸੇ ਤਰੀਕੇ ਦੇ ਨਾਲ ਅਸੀਂ ਬਠੰਡੇ ਨੂੰ ਪਟਿਆਲਾ ਬਣਾਉਣਾ ਸੀ ਇਹਨਾਂ ਨੇ ਪਟਿਆਲੇ ਨੂੰ ਇਹ ਬਠੰਡਾ ਬਣਾਉਣ ਲੱਗੇ ਆ ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ ਪਰ ਜਿੱਦਣ ਤਫ਼ਤੀਸ਼ ਹੋਈ ਇਹਦੇ ਵਿੱਚ ਵੀ ਵੱਡਾ ਘਟਾਲਾ ਨਿਕਲ ਆਣਾ ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆਜੋ ਵੀ ਥੋੜੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ दारू ਵਾਲੇ ਚੱਕਰ ਦੇ ਵਿੱਚ ਜੇਲ੍ਹ 'ਚ ਐ ਤੁਸੀਂ ਵੀ ਉਸੇ ਰਾਹ ਤੇ ਹੋ ਅੱਜ ਸਾਨੂੰ ਨਿਤ ਪਹਿਰੇਦਾਰੀ ਕਰਨੀ ਪੈਣੀ ਹੈ ਤੁਹਾਡੇ ਕੋਲੋਂ ਕਦੇ ਅਸੀਂ ਹੁਰਲੇ ਪਾਸੇ ਆਉਨੇ ਆ ਤਾਂ ਗਰਦਾਸਪੁਰੋਂ ਖਬਰ ਆ ਜਾਂਦੀ ਹੈ ਗਰਦਾਸਪੁਰ ਜਾਣੇ ਆ ਤਾਂ ਬਡਿੰਡਿਓ ਖਬਰ ਆ ਜਾਂਦੀ ਹੈ ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ ਲੋਕ ਤੁਹਾਡੇ ਤੋਂ ਓਕੇ ਪਏ ਐ ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ ਨੋਟਿਸ ਹੋਣ ਦੇ ਬਾਵਜੂਦ ਵੀ ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ ਤੇ ਜਿਹੜੀ ਸਾਡੀ ਡੀਐਫਓ ਹੈ ਉਹ ਹੁਣ ਹਿੰਦੀ ਬੋਲਦੀ ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ ਉਹ ਮੁਰੇਓ ਫੋਨ ਕੱਟ ਦਿੰਦੀ ਆ ਕਿੱਡੀ ਸ਼ਰਮ ਵਾਲੀ ਗੱਲ ਹੈ ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੂਮੇ ਜਿਹੜੇ ਆ ਪੰਜਾਬ ਦੇ ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚਲਦੀ ਪਈ ਹੈ ਚਾਹੇ ਜ਼ਮੀਨ ਆ ਚਾਹੇ ਪਾਣੀ ਆ ਚਾਹੇ ਰੋਖਿਆ ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ ਉਹ ਤੁਸੀਂ ਵੇਖ ਸਕਦੇ ਹੋ 2 ਡਿਗਰੀ ਟੈਂਪਰੇਚਰ ਸਿੱਧਾ ਵਧ ਆਇਆ ਔਰ ਪਟਿਆਲੇ ਵਾਲੇ ਜਿਹੜੇ ਲੋਕ ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ ਇਸ ਸਾਲ ਐਤਕੀ ਰੈੱਡ ਚ ਹੈ ਸਾਰਾ ਪੰਜਾਬ ਅਗਲੀ ਵਾਰੀ ਤੁਸੀਂ ਭੁੱਲ ਜੋ ਵੀ ਤੁਹਾਡੇ ਮੀਂਹ ਪੈ ਜਾਊਗਾ ਨਾ ਬਾਈ ਰਹੂਗੀ ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ ਇਹ ਜਿਹੜੀ ਤਰੱਕੀ ਹੈ ਇੱਕ ਲੋਕਾਂ ਨੇ ਸਾਨੂੰ ਇਤੋਂ ਬਹੁਤ ਸਾਨਿਆ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ ਲੁਧਿਆਣੇ ਆਜੋ ਸੜਕਾਂ ਜਿਹੜੀਆਂ ਭੀੜੀਆਂ ਸੀ 350 ਮਰਦੇ ਸੀ ਸਾਲ ਦੇ ਜਦੋਂ ਉਹਦੀਆਂ ਸੜਕਾਂ ਚੌੜੀਆਂ ਹੋਈਆਂ ਨੇ 500 ਤੋਂ ਉੱਤੇ ਹੈ ਅੰਕੜਾ ਇਹ ਪੰਜਾਬ ਸਰਕਾਰ ਦਾ ਅੰਕੜਾ ਆ ਸਪੀਡ ਵੱਧਦੀ ਹੈ ਸੋ ਇਹ ਭੁੱਲ ਜੋ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ ਜੇ ਕਟੜੇ ਤੋਂ ਜੰਮੂ ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨ ਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ ਜਾਮਨਗਰ ਤੋਂ ਅਮਰਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਆ ਵੀ 1.5 ਸਾਲ ਚ ਬਣ ਜਾਣੀ ਆ ਆ 40 50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ ਕਿਉਂ ਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ ਆ 22000 ਦਰਖਤਾਂ ਤੇ ਅੱਖ ਸੀ ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕੇ ਦੇਖ ਗਿਆ ਆਣਾ ਵੀ ਸਬਜ਼ ਬਾਗ ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਸ ਟੇਕ ਤੇ ਗਏ ਹੋਇਆ ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ ਐ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ ਵਾਇਗਰ ਜੀ ਦਾ ਖਾਲਸਾ ਵਾਇਗਰ ਜੀ ਜੀ ਅੱਜ ਇੱਥੇ ਆਉਣ ਤੇ ਅਸੀਂ ਆਏ ਆ ਕੁਝ ਪਿੰਡਾਂ ਤੋਂ ਨੌਜਵਾਨ ਆਏ ਆ ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹਾ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ ਇੱਕੋ ਹੀ ਆ ਡੀ ਐਫਓ ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਆ ਸੀਗਾ ਬਾਈ ਇੱਕ ਜਿਹੜੀ ਬੀਬੀ ਹਿੰਦੀ ਬੋਲਦੀ ਐ ਸੋ ਉਹੀ ਗੱਲ ਜਿਹੜੀ ਨੇ ਹਿੰਦੀ ਬੋਲਣੀਆਂ ਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਪੰਜਾਬ ਦੇ ਰੁੱਖਾਂ ਦੀ ਕਟਾਈ ਬੜਾਈ ਦੱਬ ਦਿਓ ਕਿੱਲੀ ਤਾਂ ਉਹਦੇ ਨਾਲ ਗੱਲ ਕੀਤੀ ਵੀ ਸਾਨੂੰ ਨੋਟਿਸ ਹੋਇਆ ਜੀ ਤਾਂ ਕਿਹਦੀ ਸਾਡੇ ਕੋਲ ਤਾਂ ਪਹੁੰਚਿਆ ਨਹੀਂ ਹਾਲਾਂਕਿ ਕਪਲਜੀ ਖੜੇ ਆ ਇਹਨਾਂ ਨੇ ਕੱਲ ਭੇਜਿਆ ਬਾਈ ਕੱਲ ਭੇਜਿਆ ਕੱਲ ਉਹਨਾਂ ਨੂੰ ਮੇਲ ਕੀਤੀ ਆ ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਐ ਵੀ ਆ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ ਇਹਦੇ ਤੇ ਗੌਰ ਕਰੋ ਦਰਾਤ ਨਾ ਕੱਟੋ ਸੋ ਪਰ ਉਹਦੇ باوجود ਵੀ ਕੋਈ ਪ੍ਰਵਾਹ ਨਹੀਂ ਇੱਥੇ ਕਿਹੜਾ ਕਾਨੂੰਨ ਸਭ ਢਾਹ ਦਿੰਦੇ ਆ ਕੌਣ ਧਜੀਆਂ ਢਾਹ ਦਿੰਦੇ ਨੇ ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ ਮੰਗਲਵਾਰ ਨਾ ਜੀ ਪਰਸੋਂ ਜਣ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ ਆਦਮਪੁਰਾ ਨਹੀਂ ਆਦਮਪੁਰ ਅਸੀਂ ਪਹੁੰਚ ਰਹੇ ਆ ਸਾਰੀ ਸਾਡੀ ਟੀਮ ਪਹੁੰਚ ਰਹੀ ਆ ਮੈਂ ਅਪੀਲ ਕਰਦਾ ਫਤੇਗੜ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ ਇਹ ਸੋਡੇ ਦੀ ਛਾਵਾ ਦਿੰਦੇ ਨੇ ਇਹ ਸੋਡੇ ਲਈ ਆਕਸੀਜਨ ਦਿੰਦੇ ਨੇ ਮੀਂਹ ਪਾਉਂਦੇ ਨੇ ਜਦੋਂ ਅਸੀਂ ਤੁਸੀਂ ਜਾਣਨਾ ਪਟਿਆਲਾ ਸਰਹੰਦ ਨੂੰ ਤੇ ਸੋਨੂੰ ਜਦੋਂ ਗਰਮੀ ਦੇ ਵਿੱਚ ਵੀ ਐਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ ਥੱਲੇ ਆਉਂਦੇ ਹੋ ਸਾਰੀ ਛੱਡੇ ਸ਼ਾਂਹ ਸ਼ਾਂ ਆ ਰੋਂਡ ਮਰੋਂਡ ਬਣਾ ਦਿੰਦੇ ਨੇ ਜਿਵੇਂ ਉਹ ਵੀ ਕੰਨੇਰ ਤੋਂ ਬਰੇ ਸਰਦੇ ਹੁੰਨੇ ਆ ਤੇ ਲੱਗਣਾ ਵੀ ਇੱਕ ਦਰਾਹਤ ਨਹੀਂ ਤੋਂ ਸੋਨੂੰ ਪੀਲਾ ਬਾਈ ਹੁਣ ਇਹ ਕਹਣਗੇ ਸੜਕਾਂ ਨਹੀਂ ਚੌੜੀਆਂ ਯਾਰ ਕਰ ਲੈਣਾ ਅਸੀਂ ਬਾਰ-ਬਾਰ ਇਹ ਗੱਲ ਕਰਦੇ ਆ ਸੜਕਾਂ ਦਾ ਕੋਈ ਵਿਰੋਧੀ ਨਹੀਂ ਕਰ ਲੋ ਸੜਕਾਂ ਚੌੜੀਆਂ ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਕੁਆਇਰ ਕਰਕੇ ਰੁੱਖ ਲਾਓ ਛੋਟੇ ਰੁੱਖਾਂ ਨੂੰ ਪੱਟ ਕੇ ਜਿਹਨੇ ਗੱਲ ਕੀਤੀ ਕਹਿੰਦੇ ਨੇ ਪੁਆਇੰਟ 0.32 ਜਣੇ ਪੰਜਾਬ ਦੇ ਸਭ ਤੋਂ ਘੱਟ ਜੇ ਰੁੱਖ ਨੇ ਕਿਤੇ ਪਫਾਦੇਗੜ ਸਾਹਿਬ ਜ਼ਿਲ੍ਹੇ 'ਚ ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋਲ ਕੇ ਲਾਓ ਕਿਤੇ ਸੋ ਅਸੀਂ ਇਹ ਚਿਤਾਵਨੀ ਆ ਸਰਕਾਰ ਨੂੰ ਤੇ ਠੇਕੇਦਾਰ ਨੂੰ ਹੀ ਫੋਨ ਕਰਦਾ ਵੀ ਭਾਈ ਇਹ ਦਰਾਤ ਨਾ ਪੜਦੀ। 500 ਹੀ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ ਹੂ ਹੂ ਕਰਦੇ ਕੋਈ ਪ੍ਰਵਾਹ ਨਹੀਂ ਇਹਨਾਂ ਨੂੰ ਆ ਨਾਂ ਗੇ ਲੈ। ਪਤਾ ਨਹੀਂ ਕਿਹੜਾ ਮੰਤਰੀ ਹੁੰਦਾ ਕੌਣ ਆਇਆ। ਇਹਨਾਂ ਨੂੰ ਲੋਕ ਵੀ ਉਹ ਜਿਹਾਂ ਭੰਤ ਕਹਿੰਦਾ ਹੁੰਦਾ ਸੀ ਨਾ ਕੋਈ ਹੂ ਹੂ ਕਰਦੇ ਨਾ ਤਾਂ ਲੋਕ ਕੀੜੇ ਮਕੌੜੇ ਲੱਗਦੇ ਆ ਖੜੇ ਛੋੜਿਆ ਖੜੇ 100 ਬੰਦਾ ਕੀੜਾ ਮਕੌੜਾ ਹੀ ਲੱਗਦਾ। ਇਹ ਤਾਂ ਉਦੋਂ ਹੀ ਆਉਂਦਿਆ ਧਰਤੀ ਦੇ ਜਦੋਂ ਵੋਟਾਂ ਆ ਜਾਂਦੀਆਂ ਨੇ। ਸੋ ਭਾਈ ਬੇਨਤੀ ਐ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰਾ ਇਹ ਸੋਡੇ ਸੋੜਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ ਆਓ ਯਾਰ ਆਪਾਂ 25 26 ਹਜ਼ਾਰ ਰੁੱਖ ਦਾ ਕਤਲ ਹੋਣਾ ਇਹ ਜੋ ਡਾਰਲਿੰਗਾਂ ਰੋਟੇ ਪਿੱਪਲ ਨਿੰਮ ਕਿਕਰਾਂ ਬਹੁਤ ਪੁਰਾਣੇ ਦਰਸ ਸਾਡੇ ਖੜੇ ਆ ਵੱਢ ਦੇਣੇ ਇਹਨਾਂ ਨੇ ਜੇ ਆਪ ਉੱਠ ਕੇ ਹੰਬੜਾ ਮਾਰ ਕੇ ਤਾਂ ਰੁੱਖ ਵੀ ਜਾਣਗੇ ਕੋਈ ਕੋਈ ਹੱਲ ਕਰਨਗੇ ਚਾਹੇ ਪਾਸੇ ਕੁਆਇਰ ਕਰਕੇ ਚਾਹੇ ਇੱਕ ਪਾਸਾ ਵੱਢਣ ਆਹ ਤਾੜ ਤੇ ਕਈ ਸੜਕਾਂ ਚੌੜੀਆਂ ਹੋਊਗਾ ਉਹਨਾਂ ਨੇ ਇੱਕ ਪਾਸੇ ਵੱਡ ਲਏ ਉਧਰ ਜ਼ਮੀਨ ਐਕਵਾਇਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨੇ ਵਿਚਾ ਲੇ ਕੇ ਦੋਨੇ ਪਾਸੇ ਵੱਢੀ ਜਾਂਦੇ ਆ ਸੋ ਪਰਸੋਂ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਹੋਨੇ ਸਾਰੇ ਲੋਕਾਂ ਨੂੰ ਅਪੀਲ ਆ ਕੇ ਵੱਧ ਤੋਂ ਵੱਧ ਭਾਈ ਜ਼ਿਲ੍ਹਾ ਪਟਿਆਲਾ ਦੇ ਮਤੇਗਰ ਸਾਹਿਬ ਕੋ ਪਹੁੰਚੋ ਉਹ ਆਏ ਗੁਲਿੰਕੇਦਰ ਰਕਾਲ ਸਾਹਿਬ ਆਏ ਗੁਰਜੀ ਕੀ ਬਧੇ ਟੇਕਦਾਰਾਂ ਨੂੰ ਕਹਿਣਾ ਚਾਹੁੰਦੇ ਭਰਾਵੋ ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ ਇਥੋਂ ਕੋਈ ਰੁੱਖ ਕੱਟਿਆ ਵੱਡਿਆ ਨਾ ਜਾਵੇ